ਸਤਿਕਾਰਯੋਗ ਦੋਸਤੋ, ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਹੜੇ ਕਿ ਦਸ ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬਿਰਾਜਮਾਨ ਰਹੇ ਹੈ, ਉਹ ਸਾਨੂੰ ਸਰੀਰਕ ਤੌਰ ਤੇ ਸਦੀਵੀ ਵਿਛੋੜਾ ਦੇ ਗਏ ਹੈ। ਰਸਮੀ ਤੌਰ ਦੇ ਉੱਤੇ ਜਿਹੜੇ ਲੋਕ ਨੇਗੇ, ਦੇਸ਼ਾਂ ਵਿਦੇਸ਼ਾਂ ਦੇ ਸਾਰੇ ਆਗੂ ਹੈ ਜਿਹੜੇ ਅਫਸੋਸ ਜ਼ਾਹਰ ਕਰ ਰਹੇ ਹੈ। ਤੇ ਅੱਜ ਅਸੀਂ ਵੀ ਉਹਨਾਂ ਦੀ ਮੌਤ ਦੇ ਉੱਤੇ ਜਿਹੜੀ ਗੱਲ ਅਸੀਂ ਉਹਨਾਂ ਤੋਂ ਸਿੱਖਣੀ ਚਾਹੁੰਦੇ ਹੈਗੇ, ਉਹ ਗੱਲ ਕਿਹੜੀ ਹੈ ਕਿ ਉਹਨਾਂ ਦਾ ਜਨਮ ਸੀ ਜਿਹੜਾ ਉਹ ਪਾਕਿਸਤਾਨ ਦੀ ਧਰਤੀ ਤੇ ਲਹਿੰਦੇ ਪੰਜਾਬ ਦੇ ਵਿੱਚ ਪਿੰਡ ਗਾਹ, ਜ਼ਿਲ੍ਹਾ ਚੱਕਵਾਲ ਦੇ ਵਿੱਚ ਹੋਇਆ ਸੀ। ਚੱਕਵਾਲ ਪਿੰਡ ਦੀ ਧਰਤੀ ਦੇ ਉੱਤੇ ਉੱਥੇ ਇੱਕ ਦਰਮਿਆਨਾ ਛੋਟਾ ਪਰਿਵਾਰ, ਕੋਈ ਆਪਣੇ ਛੋਟੇ-ਮੋਟੇ ਕਾਰੋਬਾਰ ਨਾਲ ਗੁਜ਼ਾਰਾ ਕਰਨ ਵਾਲਾ ਪਰਿਵਾਰ ਸੀ। ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਮਾਂ ਬਚਪਨ ਦੇ ਵਿੱਚ ਹੀ ਮੌਤ ਹੋ ਗਈ ਸੀ। ਜਾਣੀ ਮਾਂ ਨਾ ਸਿਰ ਦੇ ਉੱਤੇ ਹੋਵੇ ਬੱਚੇ ਦੇ ਤੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਦੇਸ਼ ਦਾ ਉਜਾੜਾ ਹੋ ਜੇ। ਜਦੋਂ ਦੇਸ਼ ਦਾ ਉਜਾੜਾ ਹੋਇਆ, ਸਾਰਿਆਂ ਨੂੰ ਪਤਾ ਕੀ ਹਾਲਾਤ ਸੀਗੇ ਕਿ ਕਿਵੇਂ ਪੰਜਾਬ ਵੰਡਿਆ ਗਿਆ ਸੀ। ਦਸ ਲੱਖ ਲੋਕ ਕਤਲ ਹੋਏ ਸੀ, ਧੀਆਂ ਦੇ ਸੁਹਾਗ ਉਜੜ ਗਏ ਸੀ, ਬੱਚੇ ਯਤੀਮ ਹੋ ਗਏ ਸੀ ਤੇ ਡਾਕਟਰ ਮਨਮੋਹਨ ਸਿੰਘ ਵੀ ਆਪਣੇ ਪਿੰਡ ਗਾਹ ਤੋਂ ਉੱਜੜ ਕੇ ਚੜ੍ਹਦੇ ਪੰਜਾਬ ਦੀ ਧਰਤੀ ਤੇ ਆ ਗਏ। ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਕਿਸੇ ਕੋਲੇ ਕੋਈ ਹਮਦਰਦੀ ਭਰਿਆ ਸ਼ਬਦ ਵੀ ਨਾ ਹੋਵੇ, ਰੋਟੀ ਪਾਣੀ ਤਾਂ ਦੂਰ ਦੀ ਗੱਲ, ਕੋਈ ਕਿਸੇ ਨਾਲ ਹਮਦਰਦੀ ਕਰਨ ਵਾਲਾ ਵੀ ਨਹੀਂ ਸੀ ਰਹਿ ਗਿਆ, ਕਿਉਂਕਿ ਸਾਰੇ ਹੀ ਦੁਖੀ ਸੀ ਲੋਕ। ਲੋਕ ਇੱਧਰੋਂ ਵੀ ਉੱਜੜ ਕੇ ਗਏ, ਉੱਧਰੋਂ ਵੀ ਉੱਜੜ ਕੇ ਆਏ, ਵੱਖ-ਵੱਖ ਧਰਮਾਂ ਵਾਲੇ, ਆਪਾਂ ਨੂੰ ਪਤਾ ਹੈ। ਤੇ ਜਦੋਂ ਹਮਦਰਦੀ ਭਰਿਆ ਕਿਤੋਂ ਸ਼ਬਦ ਵੀ ਨਾ ਜੁੜਦਾ ਹੋਵੇ ਇਹਨਾਂ ਹਾਲਾਤਾਂ ਦੇ ਵਿੱਚ, ਰੋਟੀ ਦੀ ਕੋਈ ਗਰੰਟੀ ਨਾ ਹੋਵੇ ਮਿਲੂ ਕਿ ਨਹੀਂ ਮਿਲੂ, ਇਹਨਾਂ ਹਾਲਾਤਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਆਪਣੀ ਜਿਹੜੀ ਪੜ੍ਹਾਈ ਸੀ, ਅਰਥ ਸ਼ਾਸਤਰ ਦੀ ਪੜ੍ਹਾਈ ਹੈ ਜਿਹੜੀ, ਉਹਦੀ ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ ਕੀਤੀ, ਆਕਸਫੋਰਡ ਯੂਨੀਵਰਸਿਟੀ ਤੋਂ ਫਿਰ ਪੀ ਐਚ ਡੀ ਕੀਤੀ। ਜਾਣੀ ਇਹ ਆਪਣੇ ਆਪ ਦੇ ਵਿੱਚ ਇੱਕ ਉਦਾਹਰਨ ਹੈ ਕਿ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਜਦੋਂ ਕਿਸੇ ਦੇ ਕੋਲੋਂ ਆਪਣੇ ਕੰਨਾਂ ਨੂੰ ਸੁਣਨ ਨੂੰ ਕੋਈ ਹਮਦਰਦੀ ਭਰਿਆ ਸ਼ਬਦ ਵੀ ਨਾ ਮਿਲੇ, ਉਹਨਾਂ ਹਾਲਾਤਾਂ ਦੇ ਵਿੱਚ ਐਡਾ ਵੱਡਾ ਸੰਘਰਸ਼ ਲੜ ਕੇ ਇਹੋ ਜਿਹੀ ਐਜੂਕੇਸ਼ਨ ਪ੍ਰਾਪਤ ਕਰਨੀ ਤੇ ਫਿਰ ਉੱਚੇ ਅਹੁਦਿਆਂ ਦੇ ਉੱਤੇ ਜਾ ਬਿਰਾਜਮਾਨ ਹੋਣਾ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡੀ ਉਦਾਹਰਨ ਹੈ। ਉਹ ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਵੀ ਰਹੇ ਹੈ, ਦੇਸ਼ ਦੇ ਵਿੱਤ ਮੰਤਰੀ ਵੀ ਰਹੇ ਹੈ ਡਾਕਟਰ ਮਨਮੋਹਨ ਸਿੰਘ ਨਰਸਿਮਹਾ ਰਾਓ ਦੀ ਸਰਕਾਰ ਦੇ ਵਿੱਚ, ਤੇ ਉਹ ਦੇਸ਼ ਦੇ ਦਸ ਸਾਲ ਪ੍ਰਧਾਨ ਮੰਤਰੀ ਵੀ ਰਹੇ ਹੈ। ਇਹ ਤਾਂ ਮੋਟੇ-ਮੋਟੇ ਅਹੁਦੇ ਆ, ਹੋਰ ਛੋਟੇ-ਮੋਟੇ ਅਹੁਦਿਆਂ ਦੇ ਉੱਤੇ ਵੀ ਉਹਨਾਂ ਨੇ ਬਥੇਰੇ ਥਾਵਾਂ ਤੇ ਕੰਮ ਕੀਤਾ। ਉਹ ਕਾਲਜ ਦੇ ਟੀਚਰ ਵੀ ਰਹੇ, ਪ੍ਰੋਫੈਸਰ ਰਹੇ ਯੂਨੀਵਰਸਿਟੀ ਦੇ।
ਤਾਂ ਇਹ ਸਾਰਾ ਕੁਝ ਅਸੀਂ ਉਹਨਾਂ ਦੀ ਜਿਹੜੀ ਇਹ ਸੰਘਰਸ਼ ਵਾਲੀ ਜਿਹੜੀ ਜ਼ਿੰਦਗੀ ਆ ਉਹਨਾਂ ਦੇ, ਉਹ ਜਦੋਂ ਮੰਤਰੀ ਰਹੇ, ਵਿੱਤ ਮੰਤਰੀ ਰਹੇ, ਪ੍ਰਧਾਨ ਮੰਤਰੀ ਰਹੇ, ਉਹਨਾਂ ਦੀਆਂ ਨੀਤੀਆਂ ਦੀ ਆਲੋਚਨਾ ਉਸ ਵੇਲੇ ਵੀ ਹੁੰਦੀ ਰਹੀ, ਕਈ ਵਾਰੀ ਬਾਅਦ ਦੇ ਵਿੱਚ ਵੀ ਕਰ ਸਕਦੇ ਆ ਲੋਕ, ਇਹ ਕਰਦੇ ਰਹਿੰਦੇ, ਰਾਜਨੀਤੀ ਦੇ ਵਿੱਚ ਇਹ ਚੱਲਦਾ ਰਹਿੰਦਾ। ਪਰ ਜਿਹੜਾ ਵੱਡਾ ਉਹਨਾਂ ਤੋਂ ਸਾਨੂੰ ਗੁਣ ਜਿਹੜਾ ਇੱਕ ਤਾਂ ਇਹ ਸੰਘਰਸ਼ ਵਾਲਾ ਕਿ ਜਦੋਂ ਬਦਤਰ ਹਾਲਾਤ ਹੋਣ, ਜਦੋਂ ਉਜਾੜਾ ਹੋ ਜੇ, ਵੱਡੀ ਤੋਂ ਵੱਡੀ ਦਿੱਕਤ ਆ ਜੇ, ਅਸੀਂ ਨਿੱਕੇ ਹੁੰਦੇ ਕਹਾਣੀ ਪੜ੍ਹਦੇ ਹੁੰਦੇ ਸੀ, ਮੁਸ਼ਕਲ ਸਮੇਂ ਘਬਰਾਉਣਾ ਨਹੀਂ ਚਾਹੀਦਾ। ਪਿਆਸੇ ਕਾਂ ਦੀ ਕਹਾਣੀ ਅਸੀਂ ਜਿਹੜੀ ਪੜ੍ਹਦੇ ਸੁਣਦੇ ਆਏ ਹਾਂ ਕਿ ਘੜੇ ਦੇ ਵਿੱਚ ਉਹਨੇ ਕਿਵੇਂ ਪੱਥਰ ਚੁੱਕ ਚੁੱਕ ਕੇ ਪਾਏ, ਪਾਣੀ ਉੱਪਰ ਆ ਗਿਆ, ਪਾਣੀ ਪੀਤਾ। ਬਿਲਕੁਲ ਇਹ ਤਾਂ ਛੋਟੀ ਜਿਹੀ ਗੱਲ ਲੱਗਦੀ ਹੈ ਹੁਣ ਕਾਂ ਵਾਲੀ, ਤੇ ਡਾਕਟਰ ਮਨਮੋਹਨ ਸਿੰਘ ਤੇ ਇਹਦੇ ਵਰਗੇ ਕਿੰਨੇ ਹੋਰ ਬੱਚੇ ਸੀ ਜਿਹੜੇ ਜਿਹੜੇ ਪਾਕਿਸਤਾਨ ਦੀ ਧਰਤੀ ਤੋਂ ਉੱਜੜ ਕੇ ਆਏ, ਉਹਨਾਂ ਨੇ ਦੁਬਾਰੇ ਕਿਵੇਂ ਜੜ੍ਹਾਂ ਲਾਈਆਂ ਨੇ। ਇਹ ਜੜ੍ਹਾਂ ਮਤਲਬ ਇੱਕ ਆਪਣੇ ਆਪ ਦੇ ਵਿੱਚ ਉਦਾਹਰਨ ਹੈ। ਇਹ ਤਾਂ ਸਾਨੂੰ ਮੰਨਣੀ ਪਊ ਗੱਲ ਕਿ ਇੰਨੇ ਔਖੇ ਸਮੇਂ ਦੇ ਵਿੱਚ ਵੀ ਉਹ ਇੱਕ ਸਫਲ ਮਨੁੱਖ, ਕਿਉਂਕਿ ਅਸੀਂ ਕਹਿੰਦੇ ਹਾਂ ਨਾ ਕਿ ਜ਼ਿੰਦਗੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਮਤਿਹਾਨ ਹੁੰਦੀ ਹੈ, ਤੇ ਜ਼ਿੰਦਗੀ ਦੇ ਇਮਤਿਹਾਨ ਦੇ ਵਿੱਚੋਂ ਬਹੁਤ ਸਾਰੇ ਲੋਕ ਆ ਜਿਹੜੇ ਫੇਲ ਹੋ ਜਾਂਦੇ ਨੇ, ਕਿਉਂਕਿ ਜ਼ਿੰਦਗੀ ਦੇ ਵਿੱਚ ਕਈ ਵਾਰੀ ਇਹੋ ਜਿਹੇ ਮੋੜ ਆਉਂਦੇ ਨੇਗੇ ਤੇ ਉਹਨਾਂ ਮੋੜਾਂ ਦੇ ਉੱਤੇ ਆ ਕੇ ਬੰਦਾ ਨਿਰਾਸ਼ ਹੋ ਜਾਂਦਾ, ਉਦਾਸ ਹੋ ਜਾਂਦਾ, ਫਿਸਲ ਜਾਂਦਾ। ਜ਼ਿੰਦਗੀ ਦੇ ਵਿੱਚ ਬੜੇ ਮੋੜ ਆਉਂਦੇ ਨੇ, ਖਤਰਨਾਕ ਮੋੜ। ਤੇ ਇਹ ਜਿਹੜੇ ਸੰਤਾਲੀ ਤੋਂ ਪਹਿਲਾਂ ਲੋਕ ਪੈਦਾ ਹੋਏ ਸੀ, ਡਾਕਟਰ ਮਨਮੋਹਨ ਸਿੰਘ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਤਾਂ ਬਹੁਤ ਹੀ ਖਤਰਨਾਕ ਮੋੜ ਆਇਆ ਸੀ ਇਹ ਕਿ ਫਿਰਕਾ ਪ੍ਰਸਤੀ ਨੇ ਦੇਸ਼ ਵੰਡ ਦਿੱਤਾ, ਤੇ ਇਹੋ ਜਿਹੇ ਜਿਹੜੇ ਬੱਚੇ ਸੀਗੇ ਡਾਕਟਰ ਮਨਮੋਹਨ ਸਿੰਘ ਵਰਗੇ ਉਸ ਵੇਲੇ, ਜਿਨ੍ਹਾਂ ਦੇ ਸਿਰ ਤੇ ਮਾਂ ਵੀ ਨਾ ਹੋਵੇ, ਬਾਪ ਉਹ ਮਾਪੇ ਨਾ ਹੋਣ ਕਹਿ ਲਓ, ਤਾਂ ਇਹ ਸਾਰੇ ਆ ਜਿਹੜੇ ਫਿਰ ਕਿਵੇਂ ਉਹਨਾਂ ਨੇ ਆਪਣੀਆਂ ਜੜ੍ਹਾਂ ਲਾਈਆਂ ਤੇ ਕਿੱਥੋਂ ਤੱਕ ਉਹ ਪਹੁੰਚਿਆ। ਇਹ ਸਬਕ ਤਾਂ ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਔਖੇ ਤੋਂ ਔਖਾ ਸੰਕਟ, ਔਖੇ ਤੋਂ ਔਖਾ ਸਮਾਂ ਜਿਹੜਾ, ਉਹ ਤੋਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਸੰਘਰਸ਼ ਦੇ ਰਾਹ ਦੇ ਉੱਤੇ ਤੁਰਨਾ ਚਾਹੀਦਾ ਤੇ ਆਪਣੀ ਜ਼ਿੰਦਗੀ ਦੇ ਵਿੱਚੋਂ ਸਫਲ ਹੋਣਾ, ਕਿਵੇਂ ਨੰਬਰ ਲੈਣੇ ਹੈਗੇ ਪੂਰੀ ਜ਼ਿੰਦਗੀ ਦੇ ਇਮਤਿਹਾਨ 'ਚੋਂ, ਇਹ ਸਾਨੂੰ ਇਸ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਤੋਂ ਸਾਨੂੰ ਮਿਲਦਾ ਹੈ। ਅਹੁਦਿਆਂ ਦੇ ਉੱਤੇ ਰਹੇ ਬਤੌਰ ਵਿੱਤ ਮੰਤਰੀ, ਉਹਨਾਂ ਦੀ ਕਿਤੇ ਪ੍ਰਸ਼ੰਸਾ ਵੀ ਕੀਤੀ ਜਾ ਸਕਦੀ ਹੈ, ਆਲੋਚਨਾ ਵੀ ਕੀਤੀ ਜਾ ਸਕਦੀ ਹੈ। ਪ੍ਰਧਾਨ ਮੰਤਰੀ ਦੇ ਅਹੁਦੇ ਤੇ ਜਦੋਂ ਪਹੁੰਚੇ ਹੈ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦੀ ਹੈ, ਜਿਹੜੀ ਸੁਖਾਵੀਂ ਗੱਲ ਹੈ ਕਿ ਐਡੇ ਵੱਡੇ ਦੇਸ਼ ਦਾ, ਐਡੇ ਵੱਡੇ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਜਦੋਂ ਕੋਈ ਸ਼ਖਸੀਅਤ ਪਹੁੰਚ ਜਾਂਦੀ ਹੈ ਤਾਂ ਉਹਦੇ ਲਈ ਫਿਰ ਸਾਰੇ ਦੇਸ਼ ਦੇ ਜਿਹੜੇ ਲੋਕ ਹੁੰਦੇ ਨੇਗੇ ਉਹ ਬਰਾਬਰ ਹੁੰਦੇ ਨੇ, ਸਮਾਨ ਹੁੰਦੇ ਨੇ। ਉਹ ਕਿਸੇ ਨੂੰ ਨਫ਼ਰਤ ਨਹੀਂ ਕਰਦਾ ਹੁੰਦਾ। ਐਡਾ ਵੱਡਾ ਅਹੁਦੇ ਤੇ ਪਹੁੰਚਿਆ ਹੋਇਆ ਜਿਹੜਾ ਲੀਡਰ ਹੁੰਦਾ, ਆਗੂ ਹੁੰਦਾ, ਐਡੇ ਵੱਡੇ ਅਹੁਦੇ ਤੇ ਪੁੱਜਿਆ ਹੋਇਆ, ਕਿਉਂਕਿ ਸਾਡਾ ਦੇਸ਼ ਹੈ ਜਿਹੜਾ ਭਾਰਤ ਹੈ, ਇਹਦੇ ਵਿੱਚ ਬੜੀ ਵੰਨ ਸੁਵੰਨਤਾ ਹੈ। ਇਹਦੇ ਵਿੱਚ ਕਿੰਨੀਆਂ ਹੀ ਕਿਸਮਾਂ ਦੇ ਧਰਮ ਨੇ, ਮਜ਼ਹਬ ਨੇ, ਜਾਤਾਂ ਨੇ, ਬਰਾਦਰੀਆਂ ਨੇ, ਇਲਾਕੇ ਨੇ, ਬੋਲੀਆਂ ਨੇ, ਸੱਭਿਆਚਾਰ ਨੇ, ਕਿੰਨਾ ਕੁਛ ਹੈ। ਤੇ ਕਈ ਜਿਹੜੇ ਲੀਡਰ ਨੇਗੇ ਛੋਟੀ ਸੰਕੀਰਨਤਾ ਵਾਲੀ ਰਾਜਨੀਤੀ ਕਰਦੇ ਨੇ, ਕੋਈ ਧਰਮ ਦਾ ਨਾਅਰਾ ਮਾਰ ਕੇ ਆਪਦੇ ਧੜੇ ਨੂੰ ਮਜ਼ਬੂਤ ਕਰਨਾ ਚਾਹੁੰਦਾ ਹੈ, ਕੋਈ ਕਿਸੇ ਜਾਤ ਦਾ ਨਾਅਰਾ ਦੇ ਕੇ ਆਪਣੇ ਧੜੇ ਨੂੰ ਮਜ਼ਬੂਤ ਕਰਨਾ ਚਾਹੁੰਦਾ ਹੈ, ਕੋਈ ਕਿਸੇ ਬੋਲੀ ਦਾ ਕਦੇ ਨਾਅਰਾ ਦੇ ਕੇ, ਕਿਵੇਂ ਨਾ ਕਿਵੇਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਅਸੀਂ ਵੇਖਦੇ ਹਾਂ।
ਤਾਂ ਇਹ ਇੱਕ ਜ਼ਿੰਮੇਵਾਰੀ ਹੁੰਦੀ ਹੈ ਐਡੇ ਵੱਡੇ ਅਹੁਦੇ ਦੇ ਉੱਤੇ ਬੈਠੇ ਹੋਏ ਬੰਦੇ ਦੀ ਕਿ ਉਹ ਆਪਣੇ ਸਾਰੇ ਦੇਸ਼ ਦੇ ਲੋਕਾਂ ਨੂੰ, ਜਿਹਨੂੰ ਪੰਜਾਬੀ ਦੇ ਵਿੱਚ ਮੁਹਾਵਰਾ ਵਰਤਦੇ ਹਾਂ ਵੀ ਇੱਕ ਅੱਖ ਨਾਲ ਵੇਖਣਾ, ਜਾਣੀ ਸਾਰਿਆਂ ਨੂੰ ਬਰਾਬਰ ਸਮਝਣਾ। ਤਾਂ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਐਡੇ ਵੱਡੇ ਅਹੁਦੇ ਉੱਤੇ ਬੈਠ ਕੇ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ, ਚਾਹੇ ਉਹ ਕਿਸੇ ਵੀ ਮਜ਼ਹਬ ਦਾ ਸੀ ਜਾਂ ਧਰਮ ਦਾ ਸੀ ਜਾਂ ਜਾਤ ਦਾ ਸੀ, ਸਭ ਨੂੰ ਇੱਕ ਅੱਖ ਨਾਲ ਵੇਖਿਆ ਔਰ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਇਹੋ ਜਿਹੀ ਕੋਈ ਗੱਲ ਨਹੀਂ ਵਾਪਰੀ ਹੈਗੀ ਜਿਹੜੀ ਕੋਈ ਨਫ਼ਰਤ ਭਰੀ, ਫਿਰਕਾ ਪ੍ਰਸਤੀ ਵਾਲੀ ਨਫ਼ਰਤ ਭਰੀ ਕੋਈ ਗੰਦੀ ਗੱਲ ਵਾਪਰੀ ਹੋਵੇ ਜਾਂ ਉਹਨਾਂ ਨੇ ਕੋਈ ਇਹੋ ਜਿਹੀ ਰਾਜਨੀਤੀ ਕੀ ਕੀਤੀ ਹੋਵੇ, ਇਹੋ ਜਿਹਾ ਕਿਤੇ ਕੋਈ ਸ਼ਬਦ ਮੂੰਹੋਂ ਕੱਢਿਆ ਹੋਵੇ ਜਿਹੜਾ ਕਿਸੇ ਦੂਜੇ ਫਿਰਕੇ ਨੂੰ ਦੁੱਖ ਦੁੱਖ ਉਹਨਾਂ ਦਾ ਦਿਲ ਦੁਖਾਉਂਦਾ ਹੋਵੇ ਅਤੇ ਦੂਜੇ ਆਪਦੇ ਧੜੇ ਨੂੰ ਕੋਈ ਮਜ਼ਬੂਤ ਕਰਨ ਵਾਲੀ ਗੱਲ ਹੋਵੇ। ਯਾਨੀ ਇਹ ਇੱਕ ਵੱਡੀ ਜ਼ਿੰਮੇਵਾਰੀ ਗੱਲ ਹੁੰਦੀ ਹੈ, ਇਹ ਵੀ ਸਾਨੂੰ ਉਹਨਾਂ ਤੋਂ ਸਿੱਖਣ ਨੂੰ ਮਿਲਦੀ ਹੈ। ਅਤੇ ਬੇਸ਼ੱਕ ਡਬਲਯੂ ਟੀ ਓ ਦੀਆਂ ਨੀਤੀਆਂ ਸੀ, ਵਰਲਡ ਬੈਂਕ ਦੀਆਂ ਗੱਲਾਂ ਉਹ ਕੀਤੀਆਂ ਜਾ ਸਕਦੀਆਂ, ਉਹ ਇੱਕ ਵੱਖਰਾ ਬਹਿਸ ਦਾ ਵਿਸ਼ਾ ਹੈ। ਪਰ ਇਹਨਾਂ ਦੇ ਵਿੱਚ ਜਿਹੜਾ ਦੂਜਾ ਤੀਜਾ ਗੁਣ ਸੀਗਾ ਜਿਹੜਾ ਸਾਨੂੰ ਸਿੱਖਣ ਨੂੰ ਮਿਲਦਾ ਕਿ ਸਭ ਤੋਂ ਥੋੜ੍ਹਾ ਬੋਲਣਾ, ਘੱਟ ਬੋਲਣਾ, ਸਬਰ, ਸੰਤੋਖ, ਤਹੱਮਲ, ਜਾਣੀ ਇਹ ਇੱਕ ਉਹਨਾਂ ਦਾ ਵੱਖਰਾ ਗੁਣ ਸੀਗਾ। ਅਤੇ ਵਿਅੰਗ ਦੇ ਨਾਲ ਕਈ ਲੋਕ ਤਾਂ ਵਿਰੋਧੀ ਧਿਰ ਦੇ ਲੀਡਰ ਉਹਨਾਂ ਨੂੰ ਮੋਨੀ ਬਾਬਾ ਕਹਿੰਦੇ ਸੀ ਵੀ ਇਹ ਤਾਂ ਕਿਸੇ ਗੱਲ ਦੇ ਉੱਤੇ ਬੋਲਦਾ ਹੀ ਨਹੀਂ ਹੈਗਾ। ਪੰਜਾਬੀ ਦਾ ਇਹ ਵੀ ਮੁਹਾਵਰਾ ਉਹਨਾਂ ਦੇ ਉੱਤੇ ਲਾਗੂ ਹੁੰਦਾ ਵੀ ਇੱਕ ਚੁੱਪ ਅਤੇ ਸੌ ਸੁੱਖ। ਅਤੇ ਉਹ ਜੇ ਬੋਲ, ਉਹ ਚੁੱਪ ਵੀ ਉਹਨਾਂ ਦੀ ਬੋਲਦੀ ਸੀ, ਕਹਿੰਦੇ ਆ ਚੁੱਪ ਵੀ ਆਪਣੇ ਆਪ ਦੇ ਵਿੱਚ ਇੱਕ ਭਾਸ਼ਾ ਹੁੰਦੀ ਹੈ। ਅਤੇ ਉਹ ਵੇਖਦੇ ਸੀ, ਓਬਜ਼ਰਵ ਕਰਦੇ ਸੀ, ਬੋਲਦੇ ਘੱਟ ਸੀ, ਇਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਬੇਸ਼ੱਕ ਉਹਨਾਂ ਨੂੰ ਮੋਨੀ ਬਾਬਾ ਦੇ ਨਾਂ ਨਾਲ ਵੀ ਜਾਣਿਆ ਗਿਆ, ਪਰ ਨਹੀਂ, ਇਹ ਉਹਨਾਂ ਦਾ ਗੁਣ ਸੀ ਕਿ ਉਹ ਘੱਟ ਬੋਲਦੇ ਸੀ ਅਤੇ ਸਬਰ ਅਤੇ ਸੰਤੋਖ ਨਾਲ ਥੋੜ੍ਹੇ ਸ਼ਬਦਾਂ ਦੇ ਵਿੱਚ ਵੱਧ ਵੱਧ ਗੱਲ ਕਹਿ ਦੇਣੀ, ਇਹ ਉਹਨਾਂ ਦੀ ਵਿਲੱਖਣਤਾ ਸੀਗੀ ਜਿਹੜੀ ਸਾਨੂੰ ਸਿੱਖਣ ਨੂੰ ਮਿਲਦੀ ਹੈਗੀ। ਅਤੇ ਜਿੱਥੇ ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਹੁੰਦਿਆਂ ਹੋਇਆਂ ਜਿਹੜੇ ਪ੍ਰੋਜੈਕਟ ਦੇਣੇ ਹੁੰਦੇ ਨੇਗੇ, ਪੂਰੇ ਦੇਸ਼ ਦੇ ਵਿੱਚ ਉਹਨਾਂ ਨੇ ਆਪਣੇ ਢੰਗ ਨਾਲ ਕੰਮ ਕੀਤਾ। ਪੰਜਾਬ ਨੂੰ ਵੀ ਉਹ ਕੁਝ ਤੋਹਫੇ ਸੀਗੇ ਜਿਹੜੇ ਮੈਂ ਕਹੂੰਗਾ ਉਹ ਦੇ ਕੇ ਗਏ ਨੇਗੇ, ਜਿਨ੍ਹਾਂ ਦੇ ਨਾਲ ਉਹਨਾਂ ਦਾ ਨਾਂ ਹਮੇਸ਼ਾ ਜੁੜਿਆ ਰਹੂਗਾ। ਪੰਜਾਬ ਦੀ ਧਰਤੀ ਦੇ ਉੱਤੇ ਜਦੋਂ ਅਸੀਂ ਨਿਗਾਹ ਮਾਰਦੇ ਹਾਂ ਤਾਂ ਬਠਿੰਡੇ ਦੀ ਧਰਤੀ ਦੇ ਉੱਤੇ ਜਿਹੜੀ ਚੱਲ ਰਹੀ ਰਿਫਾਈਨਰੀ ਹੈ ਰਾਮਾ ਮੰਡੀ ਦੇ ਕੋਲੇ, ਰਾਮਾ ਮੰਡੀ ਦੇ ਨਾਲ, ਉਹ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਪੰਜਾਬ ਨੂੰ ਉਹ ਤੋਹਫਾ ਦਿੱਤਾ ਸੀਗਾ। ਇਸ ਤੋਂ ਇਲਾਵਾ ਉਹਨਾਂ ਨੇ ਆਈਜ਼ਰ, ਜਿੱਥੇ ਵਿਗਿਆਨੀ ਸਾਇੰਟਿਸਟ ਪੈਦਾ ਹੁੰਦੇ ਨੇ ਕਿ ਪੜ੍ਹ ਕੇ ਮੁੰਡੇ ਕੁੜੀਆਂ ਸਾਡੇ, ਆਈਜ਼ਰ ਮੋਹਾਲੀ ਦੇ ਵਿੱਚ ਇਹ ਐਡੀ ਵੱਡੀ ਸੰਸਥਾ ਵੀ ਪੰਜਾਬ ਨੂੰ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਦਿੱਤੀ ਹੈ। ਔਰ ਹੋਮੀ ਭਾਬਾ ਕੈਂਸਰ ਹਸਪਤਾਲ ਹੈ ਜਿਹੜਾ ਨਿਊ ਚੰਡੀਗੜ੍ਹ ਦੇ ਵਿੱਚ, ਇਹ ਵੀ ਡਾਕਟਰ ਮਨਮੋਹਨ ਸਿੰਘ ਦੇ ਕਾਰਜਕਾਲ ਦੇ ਵਿੱਚ ਪੰਜਾਬ ਨੂੰ ਮਿਲਿਆ ਹੈਗਾ। ਅਤੇ ਇਸ ਤੋਂ ਇਲਾਵਾ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ, ਸੱਤਰ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਰਜ਼ੇ ਦਾ ਐਲਾਨ ਹੈ ਜਿਹੜਾ ਮਾਫ ਕਰਨ ਦਾ, ਇਹ ਵੀ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਕੀਤਾ ਸੀ। ਅਤੇ ਰੋਪੜ ਦੇ ਵਿੱਚ ਇੱਕ ਵੱਡੀ ਜਿਹੜੀ ਆਈ I T ਜਿਹਨੂੰ ਅਸੀਂ ਕਹਿੰਦੇ ਹਾਂ, ਐਡਾ ਵੱਡਾ ਇੰਸਟੀਚਿਊਟ ਆ ਉਹ ਆਈ I T, ਉਹ ਵੀ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਪੰਜਾਬ ਨੂੰ ਦਿੱਤਾ ਸੀ। ਭਾਵੇਂ ਪੰਜਾਬ ਦੇ ਵਿੱਚ ਸਰਕਾਰ ਅਕਾਲੀਆਂ ਦੀ ਰਹੀ ਹੋਵੇ ਜਾਂ ਕੋਈ ਹੋਰ, ਉਹਨਾਂ ਨੇ ਕਦੇ ਵੀ ਇਸ ਤਰ੍ਹਾਂ ਦੀ ਵਿਤਕਰੇਬਾਜ਼ੀ, ਜਿਹੜੀ ਹੈ ਕਿ ਸਿਆਸੀ ਸੰਕੀਰਨਤਾ ਦੇ ਨਾਲ ਇਹੋ ਜਿਹੇ ਲੀਡਰ ਚੱਲਦੇ ਹੁੰਦੇ ਨੇ ਕਈ ਵਾਰੀ ਵੀ ਜਿੱਥੇ ਵਿਰੋਧੀ ਧਿਰ ਦੀ ਕੋਈ ਸਰਕਾਰ ਹੈਗੀ ਹੈ ਉੱਥੇ ਕੋਈ ਰਿਆਇਤ ਨਹੀਂ ਦੇਣੀ, ਤਾਂ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਨਹੀਂ ਕੀਤੀਆਂ ਹੋਈਆਂ। ਜਾਣੀ ਮੈਂ ਨਿਚੋੜ ਜੇ ਗੱਲ ਆਪਣੀ ਖਤਮ ਕਰਾਂ ਕਿ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਕਦੇ ਫਿਰਕਾ ਪ੍ਰਸਤੀ ਦਾ ਆਸਰਾ ਨਹੀਂ ਲਿਆ, ਸਾਰੇ ਦੇਸ਼ ਵਾਸੀਆਂ ਨੂੰ ਬਰਾਬਰ ਸਮਝਿਆ ਔਰ ਕਿਸੇ ਨੂੰ ਟੇਢੀ ਮਾੜੀ ਅੱਖ, ਕੈਰੀ ਅੱਖ ਨਾਲ ਨਹੀਂ ਵੇਖਿਆ, ਇੱਕ ਅੱਖ ਨਾਲ ਵੇਖਿਆ। ਔਰ ਇਸ ਤੋਂ ਇਲਾਵਾ ਜੇ ਉਹਨਾਂ ਦੇ ਉਜਾੜੇ ਦੀ ਗੱਲ ਕਰਦੇ ਹਾਂ ਵੀ ਉਹ ਸੰਘਰਸ਼ ਦੇ ਵਿੱਚੋਂ ਨਿਕਲ ਕੇ ਕਿਵੇਂ ਪੜ੍ਹਾਈ ਕੀਤੀ ਹੈ, ਇਹ ਸਬਕ ਨੇ ਸਾਡੇ ਲਈ ਉਹਨਾਂ ਦੀ ਜ਼ਿੰਦਗੀ ਤੋਂ ਜਿਹੜੇ ਸਾਨੂੰ ਲੈਣੇ ਚਾਹੀਦੇ ਹੈਗੇ। ਅਤੇ ਇੰਨੀਆਂ ਮੁਸ਼ਕਲਾਂ ਦੇ ਵਿੱਚ ਵੀ ਡਾਕਟਰ ਮਨਮੋਹਨ ਸਿੰਘ ਗਾਉਂਦੇ ਹੁੰਦੇ ਸੀਗੇ। ਉਰਦੂ ਦੇ ਸ਼ੇਰ ਸੀ ਜਿਹੜੇ ਉਹਨਾਂ ਨੂੰ ਬੜੇ ਯਾਦ ਹੁੰਦੇ ਸੀ। ਉਹ ਲੋਕ ਸਭਾ ਦੇ ਵਿੱਚ ਬਹਿਸ ਦੇ ਦੌਰਾਨ ਵੀ ਕਈ ਵਾਰੀ ਮੌਕੇ ਅਨੁਸਾਰ ਉਹ ਸ਼ੇਰ ਫਿੱਟ ਕਰ ਦਿੰਦੇ ਸੀ, ਕੋਟ ਕਰ ਦਿੰਦੇ ਸੀਗੇ, ਐਨ ਢੁਕਵੇਂ ਹੁੰਦੇ ਸੀਗੇ ਜਿਹੜੇ ਗੀਤ ਵੀ ਇਹ ਗਾਉਂਦੇ ਰਹੇ ਹੈਗੇ। ਆਪਣੇ ਪਰਿਵਾਰਕ ਫੰਕਸ਼ਨਾਂ ਦੇ ਵਿੱਚ, ਆਪਣੇ ਘਰ ਦੇ ਵਿੱਚ ਉਹ ਗੀਤ ਗਾਇਆ ਕਰਦੇ ਸੀ। ਕਈ ਗੀਤ ਉਹਨਾਂ ਨੇ ਆਪਣੀ ਜ਼ੁਬਾਨ ਤੋਂ ਗਾਏ, ਪਰ ਸਭ ਤੋਂ ਦਰਦ ਭਰਿਆ ਗੀਤ ਜਿਹੜਾ ਅੰਮ੍ਰਿਤਾ ਪ੍ਰੀਤਮ ਨੇ ਸੰਤਾਲੀ ਦੀ ਵੰਡ ਦੇ ਉੱਤੇ ਲਿਖਿਆ ਸੀ, ਇਹ ਗੀਤ ਹੈ ਜਿਹੜਾ, ਇਹ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ, ਉਹ ਅਕਸਰ ਹੀ ਗਾਇਆ ਕਰਦੇ ਸੀਗੇ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ, ਇੱਕ ਰੋਈ ਸੀ ਧੀ ਪੰਜਾਬ ਦੀ ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ, ਵੇ ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਇਸ ਕਵਿਤਾ ਨੂੰ ਗੀਤ ਦੀ ਤਰ੍ਹਾਂ ਉਹ ਗਾਇਆ ਕਰਦੇ ਸੀ ਬੜੇ ਫੀਲ ਦੇ ਨਾਲ, ਕਿਉਂਕਿ ਇਹਦੇ ਵਿੱਚ ਉੱਨੀ ਸੌ ਸੰਤਾਲੀ ਦਾ ਦਰਦ ਕੁੱਟ-ਕੁੱਟ ਕੇ ਭਰਿਆ ਹੋਇਆ ਇਸ ਕਵਿਤਾ ਦੇ ਵਿੱਚ। ਇਸ ਕਵਿਤਾ ਨੇ ਜਿੱਥੇ ਅੰਮ੍ਰਿਤਾ ਪ੍ਰੀਤਮ ਨੂੰ ਵੀ ਅਮਰ ਕਰ ਦਿੱਤਾ ਹੈ, ਉੱਥੇ ਡਾਕਟਰ ਮਨਮੋਹਨ ਸਿੰਘ ਇਸ ਕਵਿਤਾ ਨੂੰ ਅਕਸਰ ਹੀ ਗੁਣਗੁਣਾਉਂਦੇ ਰਹਿੰਦੇ ਸੀ, ਗਾਉਂਦੇ ਰਹਿੰਦੇ ਸੀ, ਕਿਉਂਕਿ ਉਹ ਸੰਤਾਲੀ ਦੇ ਜਿਹੜਾ ਦੁਖਾਂਤ ਸੀਗਾ ਉੱਨੀ ਸੌ ਸੰਤਾਲੀ ਦਾ, ਉਹਦੇ ਖੁਦ ਪਾਤਰ ਸੀ ਡਾਕਟਰ ਮਨਮੋਹਨ ਸਿੰਘ। ਉਹਨਾਂ ਨੇ ਪਿੰਡੇ ਦੇ ਉੱਤੇ ਹੰਢਾਇਆ ਸੀ ਇਹ ਦਰਦ। ਔਰ ਇੱਕ ਸਰਵੇ ਦੇ ਮੁਤਾਬਕ ਜਿੰਨੇ ਲੋਕ ਰਾਜਨੀਤੀ ਦੇ ਵਿੱਚ ਆਏ ਨੇ, ਮੇਰੇ ਖਿਆਲ ਜਿਵੇਂ ਕਹਿੰਦੇ ਹੁੰਦੇ ਨੇ ਵੀ ਇੱਟ ਨੂੰ ਖੂਹ ਦੇ ਵਿੱਚ ਸੁੱਟ ਦਈਏ ਤੇ ਉਹ ਸੁੱਕੀ ਨਹੀਂ ਨਿਕਲਦੀ ਹੁੰਦੀ, ਉਹਨੇ ਭਿੱਜਣਾ ਹੀ ਭਿੱਜਣਾ, ਕਿਉਂਕਿ ਖੂਹ ਦੇ ਵਿੱਚ ਪਾਣੀ ਹੈ ਤੇ ਉਹ ਸੁੱਕੀ ਨਹੀਂ ਨਿਕਲਦੀ। ਪਰ ਰਾਜਨੀਤੀ ਦਾ ਖੂਹ ਹੈ ਜਿਹੜਾ, ਇਹਦੇ ਵਿੱਚ ਵੀ ਰਾਜਨੀਤੀ ਦੇ ਵਿੱਚ ਜਿਹੜਾ ਬੰਦਾ ਆ ਗਿਆ ਉਹਦੇ ਉੱਤੇ ਭ੍ਰਿਸ਼ਟਾਚਾਰ ਦਾ ਦੋਸ਼ ਲੱਗਣਾ ਹੀ ਲੱਗਣਾ ਹੁੰਦਾ ਕਿਸੇ ਨਾ ਕਿਸੇ ਦੇ ਉੱਤੇ, ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਗੱਲ ਵੀ ਮੰਨਣੀ ਪਊਗੀ ਕਿ ਬੇਸ਼ੱਕ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਕੈਬਨਿਟ ਸੀ ਉਹਦੇ ਕਿਸੇ ਮੰਤਰੀ ਦੇ ਉੱਤੇ ਜ਼ਰੂਰ ਉਂਗਲ ਉੱਠੀ ਹੋਏਗੀ, ਬੜੀ ਚਰਚਾ ਹੁੰਦੀ ਰਹੀ, ਆਪਾਂ ਸਾਰੇ ਜਾਣਦੇ ਹਾਂ, ਪਰ ਡਾਕਟਰ ਮਨਮੋਹਨ ਸਿੰਘ ਦੇ ਉੱਤੇ ਆਪ ਖੁਦ ਭ੍ਰਿਸ਼ਟਾਚਾਰ ਦਾ ਕੋਈ ਦੋਸ਼ ਨਹੀਂ ਲੱਗਿਆ। ਇਹ ਸਰਵੇ ਹੋਇਆ, ਮੈਂ ਨਹੀਂ ਕਹਿ ਰਿਹਾ।
ਸੰਸਾਰ ਪੱਧਰ ਦਾ ਇਹ ਸਰਵੇ ਸੀਗਾ ਤੇ ਡਾਕਟਰ ਮਨਮੋਹਨ ਸਿੰਘ ਨੂੰ ਇੱਕ ਇਮਾਨਦਾਰ ਲੀਡਰ ਦੇ ਤੌਰ ਦੇ ਉੱਤੇ, ਜਾਣੀ ਬੇਦਾਗ ਸ਼ਖਸੀਅਤ ਦੇ ਤੌਰ ਤੇ ਉੱਤੇ ਵੀ ਜਾਣਿਆ ਜਾਏਗਾ। ਨੀਤੀਆਂ ਦੀ ਆਲੋਚਨਾ ਕੀਤੀ ਜਾ ਸਕਦੀ ਹੈ ਉਹਨਾਂ ਦੀਆਂ ਜਿਹੜੀਆਂ ਉਸ ਵੇਲੇ, ਚਾਹੇ ਉਹ ਬੈਂਕ ਦੇ ਗਵਰਨਰ ਸੀਗੇ, ਵਿੱਤ ਮੰਤਰੀ ਸੀਗੇ ਜਾਂ ਫਿਰ ਉਹ ਪ੍ਰਧਾਨ ਮੰਤਰੀ ਵੀ ਰਹੇ, ਉਹ ਚੱਲਦਾ ਰਹਿੰਦਾ ਹੁੰਦਾ, ਲੇਕਿਨ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਇਹ ਜਿਹੜੇ ਸਬਕ ਨੇ ਸਾਨੂੰ ਇਹ ਲੈ ਲੈਣੇ ਚਾਹੀਦੇ ਨੇਗੇ। ਤੇ ਲੋਕਾਂ ਨੇ ਅਫਸੋਸ ਕੀਤਾ ਹੈ ਤੇ ਸਭ ਤੋਂ ਵੱਡੀ ਗੱਲ ਕਿ ਅਸੀਂ ਦੇਸ਼ ਵਾਸੀਆਂ ਨੇ, ਭਾਰਤ ਵਾਸੀਆਂ ਨੇ ਤਾਂ ਚਲੋ ਅਫਸੋਸ ਕਰਨਾ ਸੀ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਉਹਦੇ ਪਿੰਡ ਜਿੱਥੇ ਜਨਮ ਹੋਇਆ, ਘਾਹ ਪਿੰਡ ਪਾਕਿਸਤਾਨ ਦੀ ਧਰਤੀ ਦੇ ਉੱਤੇ, ਉੱਥੋਂ ਦੇ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਬਚਪਨ ਦੇ ਵਿੱਚ ਪੜ੍ਹਦੇ ਰਹੇ ਸੀ, ਉਸੇ ਸਕੂਲ ਦੇ ਅਧਿਆਪਕ ਜਨਾਬ ਅਲਤਾਫ ਹੁਸੈਨ, ਉਹਨਾਂ ਨੇ ਜਿਹੜੇ ਸ਼ਬਦ ਕਹੇ ਹੈ ਕਿ ਯਾਰ ਸਾਨੂੰ ਇਉਂ ਮਹਿਸੂਸ ਹੋਇਆ ਜਿਵੇਂ ਸਾਡੇ ਆਪਣੇ ਪਰਿਵਾਰ ਦਾ ਜੀ ਕੋਈ ਤੁਰ ਗਿਆ ਹੋਵੇ, ਮਰ ਗਿਆ ਹੋਵੇ, ਸਾਨੂੰ ਇੰਜ ਮਹਿਸੂਸ ਹੋ ਰਿਹਾ। ਤੇ ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਬਣੇ ਸੀਗੇ, ਉਦੋਂ ਉਹਨੇ ਪਾਕਿਸਤਾਨ ਦੀ ਸਰਕਾਰ ਨੂੰ ਇਹ ਕਹਿ ਕੇ ਆਪਣੇ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਤੇ ਪਿੰਡ ਦਾ ਵਿਕਾਸ, ਸਕੂਲ ਦਾ ਵਿਕਾਸ ਵੀ ਕਹਿ ਕੇ ਕਰਵਾਇਆ ਸੀਗਾ ਦੂਜੇ ਮੁਲਕ ਦੇ ਵਿੱਚ। ਹੁਣ ਉਹ ਦੂਜਾ ਮੁਲਕ ਸੀ ਸਾਡੇ ਲਈ, ਤਾਂ ਉੱਥੋਂ ਦੇ ਲੋਕਾਂ ਨੇ ਵੀ ਅੱਜ ਅਫਸੋਸ ਜ਼ਾਹਰ ਕੀਤਾ ਹੈਗਾ ਕਿ ਸਾਡਾ ਹੀ ਪਰਿਵਾਰ ਦਾ ਜੀ ਤੁਰ ਗਿਆ। ਤਾਂ ਇਹ ਗੱਲਾਂ ਸਾਨੂੰ ਉਹਨਾਂ ਦੀ ਜ਼ਿੰਦਗੀ ਤੋਂ ਸਿੱਖਣ ਲਈ ਮਿਲਦੀਆਂ ਹੈਗੀਆਂ। ਤੇ ਬਾਕੀ ਗੱਲਾਂ ਤਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਹੁੰਦੀਆਂ। ਉਹਨਾਂ ਦਾ ਪਰਿਵਾਰ ਹੈ ਪਿੱਛੇ, ਧੀਆਂ ਨੇ ਤਿੰਨ, ਉਹਨਾਂ ਦੀ ਪਤਨੀ ਹੈ ਮੈਡਮ ਗੁਰਸ਼ਰਨ, ਉਹਨਾਂ ਦੇ ਜੀਵਨ ਸਾਥੀ ਹੈ ਜਿਨ੍ਹਾਂ ਨੇ ਉਹਨਾਂ ਨੇ ਉਹਨਾਂ ਦਾ ਸਾਥ ਦਿੱਤਾ ਜ਼ਿੰਦਗੀ ਭਰ। ਤੇ ਉਹ ਕਿਵੇਂ ਸਧਾਰਨ ਮਨੁੱਖ ਤੋਂ, ਕਿੰਨੇ ਨਾਕਿਆਂ ਤੋਂ, ਕਿੰਨੀਆਂ ਔਖੀਆਂ ਮੁਸ਼ਕਲ ਘਾਟੀਆਂ ਤੋਂ ਲੰਘਦੇ ਹੋਏ ਉਹ ਕਿੱਥੋਂ ਤੱਕ ਪਹੁੰਚੇ, ਇਹ ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਇੱਕ ਸਬਕ ਮਿਲਦਾ। ਤੇ ਸਾਨੂੰ ਕਦੇ ਮੁਸ਼ਕਲ ਦੇ ਵਿੱਚ ਘਬਰਾਉਣਾ ਨਹੀਂ ਚਾਹੀਦਾ। ਇਹ ਸ਼ਖਸੀਅਤ ਤੋਂ ਸਿੱਖ ਕੇ ਸਾਨੂੰ ਆਪਣੀ ਜ਼ਿੰਦਗੀ ਨੂੰ ਸਫਲ ਕਰਨਾ ਚਾਹੀਦਾ। ਨੀਤੀਆਂ ਦਾ ਕਿਸੇ ਦਾ ਕਿਸ ਕਿਤੇ ਵਿਰੋਧ ਕੀਤਾ ਜਾ ਸਕਦਾ, ਕੋਈ ਕਹਿ ਸਕਦਾ ਵੀ ਆਹ ਸੀ, ਇਹ ਇਸ ਤਰ੍ਹਾਂ ਸੀ ਜੀ, ਫਲਾਣਾ ਸੀ, ਉਹ ਗੱਲਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ। ਤਾਂ ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੈਗੀ ਕਿ ਲੋਕਾਂ ਤੱਕ ਇੱਕ ਗੱਲ ਜ਼ਰੂਰ ਪਹੁੰਚਾਓ ਯਾਰ ਕਿ ਵੱਡੀਆਂ ਵੱਡੀਆਂ ਮੁਸ਼ਕਲਾਂ ਤੋਂ ਕਦੇ ਵੀ ਨਹੀਂ ਘਬਰਾਉਣਾ ਚਾਹੀਦਾ। ਇਕੱਲੀ ਥਰਸਟੀ ਕਰੋ ਵਾਲੀ ਕਹਾਣੀ ਨਹੀਂ, ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਕਹਾਣੀ ਹੈ ਇਹ ਵੀ ਸਾਨੂੰ ਬਹੁਤ ਵੱਡਾ ਸਬਕ ਦਿੰਦੀ ਹੈ। ਤੇ ਇੰਨੇ ਸ਼ਬਦਾਂ ਦੇ ਨਾਲ ਅਸੀਂ ਡਾਕਟਰ ਮਨਮੋਹਨ ਸਿੰਘ ਹੋਰਾਂ ਨੂੰ ਜਿੱਥੇ ਉਹਨਾਂ ਦੀ ਮੌਤ ਦੇ ਉੱਤੇ ਅਫਸੋਸ ਜ਼ਾਹਰ ਕਰਦੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕਰਦੇ ਹਾਂ। ਤੇ ਮੇਰੀ ਬੇਨਤੀ ਹੈ, ਮੈਨੂੰ ਤੁਸੀਂ ਆਪਦਾ ਯਾਰ ਦੋਸਤ ਬਣਾ ਲਓ, ਪੇਜ ਨੂੰ ਫਾਲੋ ਕਰ ਲਿਆ ਕਰੋ, ਉਂਗਲ ਜਿਹੀ ਮਾਰ ਦਿਆ ਕਰੋ ਉਹ ਫਾਲੋ ਵਾਲੇ ਪੁਆਇੰਟ ਦੇ ਉੱਤੇ, ਤੇ ਇਹਨੂੰ ਸ਼ੇਅਰ ਕਰ ਦਿਆ ਕਰੋ ਨਾਲ ਦੇ ਨਾਲ, ਤਾਂ ਜੋ ਚੰਗੀਆਂ ਗੱਲਾਂ ਦਾ ਪ੍ਰਚਾਰ ਹੋ ਸਕੇ। ਬਹੁਤ ਮਿਹਰਬਾਨੀ।